ਸੋ ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਮੈਂ ਸਿਰ ਨਹਾਤਾ ਸੀ ਤੇ ਬਾਹਰ ਬਾਰਿਸ਼ ਬਹੁਤ ਹੋਣ ਡਈ ਆ। ਉਹ ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਹੋ ਕੇ ਆਏ ਆ, ਦਰਬਾਰ ਸਾਹਿਬ ਕੋਲ, ਤੇ ਕੰਮ ਕਾਫੀ ਘਰ ਦਾ ਪੈ ਗਿਆ ਸੀ। ਕੱਪੜੇ ਵਗੈਰਾ ਧੋਤੇ ਤੇ ਘਰ ਦਾ ਕੰਮ ਸਾਰਾ ਕੀਤਾ ਤੇ ਮੈਂ ਵਲੋਗ ਨਹੀਂ ਬਣਾ ਸਕੀ। ਤੇ ਹੁਣ ਮੈਂ ਵੀਡੀਓ ਬਣਾ ਰਹੀ ਆ ਤੇ ਘਰ ਸਾਰਾ ਸਾਫ਼ ਸਫਾਈ ਮੈਂ ਸਾਰੀ ਕਰ ਲਈ ਆ, ਇੱਧਰ ਵੀ ਕਰ ਲਈ ਜੀ, ਉੱਧਰ ਵੀ, ਸਾਰੇ ਕਮਰਿਆਂ ਦੀ ਮੈਂ ਸਾਫ਼ ਸਫਾਈ ਕਰ ਲਈ ਆ। ਤੇ ਬਸ ਹੁਣ ਆਪਾਂ ਰੋਟੀ ਖਾਣੀ ਆ। ਤੇ ਸੋ ਇੱਧਰ ਬਾਰਿਸ਼ ਹੋਣ ਡਈ ਆ ਤੇ ਮੀਂਹ ਵਾਹਵਾ ਆਉਣ ਡਿਆ ਵਿੱਚ। ਤੇ ਕਿੱਥੇ ਕਿੱਥੇ ਮੀਂਹ ਪੈਣ ਡਿਆ, ਤੁਹਾਡੇ ਪੈਣ ਡਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਹ ਕੱਪੜੇ ਮੈਂ ਸਾਰੇ ਧੋਤੇ ਸੀ ਅੱਜ, ਪਰ ਕੱਪੜੇ ਸਿੱਲੇ ਹੀ ਰਹਿੰਦੇ ਆ ਕਿਉਂਕਿ ਬਾਰਿਸ਼ ਆਉਂਦੀ ਆ ਨਾ, ਉਹਦੇ ਕਰਕੇ ਕੱਪੜੇ ਸੁੱਕਦੇ ਨਹੀਂ ਚੰਗੀ ਤਰ੍ਹਾਂ। ਸਵੇਰੇ ਧੁੱਪ ਲੱਗੀ ਸੀ, ਉਹ ਇੱਕਦਮ ਹੀ ਹੁਣ ਮੀਂਹ ਪੈਣ ਲੱਗ ਪਿਆ। ਤੇ ਸੋ ਮੀਂਹ ਕਾਫੀ ਪੈ ਗਿਆ, ਉੱਧਰ ਵੀ ਦੇਖੋ ਚਿੱਕੜ ਹੋ ਗਿਆ, ਫਿਰ ਡੰਗਰ ਸਾਨੂੰ ਅੰਦਰ ਹੀ ਬੰਨਣੇ ਪਏ ਆ। ਤੇ ਇੱਧਰ ਵੇਖੋ, ਬਹੁਤ ਬਾਰਿਸ਼ ਹੋਣ ਡਈ ਆ ਤੇ ਸਾਉਣ ਦਾ ਮਹੀਨਾ ਵਾ, ਇਸ ਕਰਕੇ ਬਾਰਿਸ਼ ਦਾ। ਡਏ ਆ ਪੱਠੇ ਖਾਣ। ਸੋ ਇੱਥੇ ਆਪਾਂ ਆ ਗਏ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਕੇ ਅਸੀਂ ਕੀਤਾ ਬਰਤਨਾਂ ਨੂੰ ਸਾਫ਼। ਸਾਫ਼ ਕਰਕੇ ਉਸ ਤੋਂ ਬਾਅਦ ਹਰਜੋਤ ਨੇ ਆਉਣਾ ਸੀ 3:30 ਵਜੇ ਸਕੂਲ ਤੋਂ ਵਾਪਸ। ਉਹਦੇ ਸਕੂਲ ਤੋਂ ਵਾਪਸ ਆਉਣ ਤੋਂ ਪਹਿਲਾਂ 5-10 ਮਿੰਟ ਮੈਂ ਪਾਣੀ ਤਿਆਰ ਕੀਤਾ। ਸੋ ਮੈਂ ਪਾਣੀ ਪਾ ਕੇ ਜੱਗ ਦੇ ਵਿੱਚ ਤੇ ਇਹਦੇ ਵਿੱਚ ਮੈਂ ਪਾਈ ਸੀ ਖੰਡ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ ਸੀ ਸਟ੍ਰਾਬੇਰੀ ਵਾਲਾ ਫਲੇਵਰ ਤੇ ਬਹੁਤ ਟੇਸਟੀ ਪਾਣੀ ਬਣਦਾ ਹੈ। ਸੋ ਫਲੇਵਰ ਆਪਾਂ ਆਪਣੇ ਅਕੋਰਡਿੰਗ ਵੱਖੋ ਵੱਖ ਲੈ ਸਕਦੇ ਹਾਂ, ਜਿਵੇਂ ਮੈਂਗੋ ਫਲੇਵਰ, ਬਨਾਨਾ ਫਲੇਵਰ, ਹਰ ਤਰ੍ਹਾਂ ਦੇ ਫਲੇਵਰ ਮਿਲ ਜਾਂਦੇ ਆ ਤੇ ਇਸ ਤਰ੍ਹਾਂ ਦੇ ਪਾਣੀ ਆਪਾਂ ਬਣਾ ਸਕਦੇ ਹਾਂ। ਤੇ ਜ਼ਿਆਦਾ ਕਈ ਲੋਕ, ਭੈਣ ਭਰਾ ਜਿਹੜੇ ਆ, ਉਹ ਜਿਹੜੇ ਸਕੈਚ ਹੁੰਦੀ ਆ, ਉਹ ਯੂਜ਼ ਕਰਦੇ ਆ। ਤੇ ਅਸੀਂ ਵੀ ਪਹਿਲਾਂ ਉਹੀ ਯੂਜ਼ ਕਰਦੇ ਹੁੰਦੇ ਸੀ, ਪਰ ਜਦੋਂ ਦਾ ਇਹ ਫਲੇਵਰ ਵਗੈਰਾ ਆਉਣ ਲੱਗ ਪਏ ਆ, ਸੋ ਆਪਾਂ ਅਲੱਗ-ਅਲੱਗ ਫਲੇਵਰ ਲੈ ਕੇ ਟੇਸਟ ਕਰਦੇ ਰਹਿੰਦੇ ਹਾਂ। ਤੇ ਬਾਕੀ ਬੱਚਿਆਂ ਨੂੰ ਤੁਹਾਨੂੰ ਪਤਾ ਹੀ ਹੈ, ਹੈ ਨਾ, ਫਲੇਵਰ ਪਸੰਦ ਹੈ, ਪਰ ਜੋਤ ਨੂੰ ਸਟ੍ਰਾਬੇਰੀ ਵਾਲਾ ਫਲੇਵਰ ਪਸੰਦ ਨਹੀਂ ਆਇਆ। ਤੇ ਮੈਂ ਤੇ ਬੜੀ ਮਤਲਬ ਰੀਝ ਨਾਲ ਲਿਆਂਦਾ ਸੀ, ਪਰ ਕਹਿੰਦਾ, "ਮੰਮਾ, ਇਹਦਾ ਟੇਸਟ ਮੈਨੂੰ ਨਹੀਂ ਚੰਗਾ ਲੱਗਦਾ ਹੈਗਾ, ਮੈਨੂੰ ਮੈਂਗੋ ਤੇ ਜਾਂ ਔਰੇਂਜ ਫਲੇਵਰ ਲੈ ਕੇ ਦਿਓ।" ਤੇ ਮੈਂ ਕਿਹਾ, "ਚੱਲ ਠੀਕ ਆ, ਅਗਲੀ ਵਾਰ ਤੈਨੂੰ ਉਹ ਲੈ ਕੇ ਦੇਵਾਂਗੇ।" ਸੋ ਫਿਰ ਮੈਂ ਇੱਥੇ ਜਿਹੜੇ ਬਰਤਨ ਸੀ ਉਹ ਸਾਫ਼ ਕਰਨ ਡੈ ਪਈ ਤੇ ਫਿਰ ਉਸ ਤੋਂ ਬਾਅਦ ਰੋਟੀ ਪਾਣੀ ਦਾ ਮੈਂ ਕੀਤਾ। ਤੇ ਇੱਥੇ ਮੈਂ ਚੌਲ ਬਣਾ ਰਹੀ ਸੀ। ਫੁਲਕਾ ਹਰਜੋਤ ਦੇ ਪਾਪਾ ਕਹਿੰਦੇ ਸੀ ਕਿ ਮੇਰਾ ਪੇਟ ਥੋੜ੍ਹਾ ਜਿਹਾ ਖਰਾਬ ਆ ਤੇ ਮੈਂ ਫੁਲਕਾ ਨਹੀਂ ਖਾਣਾ ਹੈਗਾ, ਤੁਸੀਂ ਚੌਲ ਬਣਾ ਲਓ। ਫਿਰ ਮੈਂ ਚੌਲ ਬਣਾਏ ਸੀ ਤੇ ਹਰਜੋਤ ਚੌਲ ਬਹੁਤ ਘੱਟ ਖਾਂਦਾ ਵਾ, ਇਸ ਕਰਕੇ ਮੈਂ ਦਾਲ ਨਾਲ ਉਹ ਖਾ ਲੈਂਦਾ, ਪਰ ਹੋਰ ਕਿਸੇ ਚੀਜ਼ ਨਾਲ ਉਹਨੂੰ ਚੌਲ ਬਿਲਕੁਲ ਨਹੀਂ ਪਸੰਦ ਹੈਗੇ। ਤੇ ਇਸ ਤੋਂ ਬਾਅਦ ਫਿਰ ਮੈਂ ਫੁਲਕੇ ਥੋੜ੍ਹੇ ਜਿਹੇ ਲਾ ਲਏ ਸੀ ਤੇ ਹੁਣ ਮੈਂ ਤੁਹਾਨੂੰ ਬਾਹਰ ਲੈ ਕੇ ਜਾਂਦੀ ਹਾਂ। ਇੱਧਰ ਸਾਡੇ ਬਹੁਤ ਮੀਂਹ ਪਿਆ। ਆਹ ਦੇਖੋ, ਕਰੇਲੇ ਲੱਗੇ ਹੋਏ ਆ। ਆਹ ਦੇਖੋ, ਕਰੇਲੇ ਲੱਗੇ ਆ, ਕਰੇਲੀਆਂ ਏ ਕਰੇਲੀਆਂ। ਉੱਧਰ ਮਿਰਚਾਂ ਲਾਈਆਂ ਅਸੀਂ ਤੇ ਇੱਧਰ ਪੜੋਲ ਆ। ਝੋਨਿਆਂ 'ਚ ਪਾਣੀ ਕਾਫੀ ਹੋ ਗਿਆ, ਮੀਂਹ ਕਾਫੀ ਪਿਆ ਸੀ। ਇੱਧਰ ਦੇਖੋ, ਬੱਕਰੀਆਂ ਡਈਆਂ ਨੇ ਪੱਠੇ ਖਾਣ। ਸੋ ਮੇਰੀ ਥੋੜ੍ਹੀ ਜਿਹੀ ਆਵਾਜ਼ 'ਚ ਫਰਕ ਹੋਊਗਾ, ਕਿਉਂਕਿ ਮੈਨੂੰ ਹੋਇਆ ਸੀ ਕੋਲਡ, ਤੇ ਕੋਲਡ ਦੇ ਨਾਲ ਆਵਾਜ਼ ਵੀ ਮੇਰੀ ਨਿਕਲ ਨਹੀਂ ਡਈ। ਦੇਖੋ, ਇੱਧਰ ਪੱਖਾ ਲਾਇਆ ਡੰਗਰਾਂ ਨੂੰ। ਸੱਤਾਂ ਵਾਲੇ ਪੱਖੇ ਲਾਉਣੇ ਆ, ਪਰ ਹਜੇ ਨਹੀਂ ਲਾਏ ਗਏ। ਆਹ ਦੇਖੋ, ਅੰਬ ਪੱਕ ਪੱਕ ਨੀਚੇ ਡਿੱਗਦੇ ਆ। ਆਹ ਦੇਖੋ, ਅੰਬ ਪੱਕ ਪੱਕ ਕੇ ਥੱਲੇ ਡਿੱਗਦੇ ਆ। ਬਹੁਤ ਅੰਬ ਡਿੱਗੇ। ਦੇਖੋ, ਸਾਰੇ ਅੰਬ ਡਿੱਗੇ ਨੇ, ਇਹ ਸਾਰੇ ਅੰਬ ਹੀ ਡਿੱਗੇ ਨੇ। ਆਹ ਦੇਖੋ, ਸਾਰੇ ਪੱਕ ਪੱਕ ਕੇ ਅੰਬ ਨੀਚੇ ਡਿੱਗ ਜਾਂਦੇ ਆ। ਆਹ ਚੁੱਕ ਕੇ ਦੇਖਦੇ ਆ ਕਿਵੇਂ ਦਾ, ਸ਼ਾਇਦ ਠੀਕ ਹੋਊਗਾ।
ਸੋ ਹੁਣ ਆਪਾਂ ਘਰ ਨੂੰ ਜਾਂਦੇ ਹਾਂ। ਮੈਂ ਚੌਲ ਰੱਖੇ ਸੀ ਗੈਸ ਤੇ, ਉਹ ਵੇਖਾਂਗੇ। ਤੇ ਮੈਂ ਹੁਣ ਕੱਪੜੇ ਉਤਾਰਨ ਡਈ ਸੀ ਤਾਰ ਤੋਂ। ਸੋ ਹੁਣ ਆਪਾਂ ਕੱਪੜੇ ਉਤਾਰ ਲਾਂਗੇ ਤਾਰ ਤੋਂ। ਇੱਧਰ ਕਚਰੇ ਦੀਆਂ ਬੋਰੀਆਂ ਭਰੀਆਂ ਪਈਆਂ ਨੇ, ਇਹ ਚੁੱਟ ਕੇ ਆਉਣੀ ਆਪਾਂ। ਸੋ ਅਸੀਂ ਆ ਗਏ ਸੀ ਹੁਣ ਅੰਦਰ ਕਿਚਨ ਦੇ ਵਿੱਚ ਤੇ ਮੈਂ ਇੱਥੇ ਚੌਲ ਰੱਖੇ ਹੋਏ ਸੀ ਤੇ ਮੈਂ ਕਿਹਾ ਚੌਲ ਗੈਸ ਤੋਂ ਉੱਪਰੋਂ ਲਾਹ ਲਈਏ। ਤੇ ਸੋ ਚੌਲ ਬਣ ਚੁੱਕੇ ਸੀ। ਤੇ ਉਸ ਤੋਂ ਬਾਅਦ ਤੁਹਾਨੂੰ ਅੱਜ ਮੈਂ ਦੱਸਦੀ ਹਾਂ ਕਿ ਹਰਜੋਤ ਨੂੰ ਇੱਕਦਮ ਹੀ ਬੁਖਾਰ ਹੋ ਗਿਆ। ਸਕੂਲ ਟਾਈਮ ਜਦੋਂ ਜਾਣ ਲੱਗਾ ਸੀ ਤੇ ਇੱਕਦਮ ਹੀ ਤਪ ਕੇ ਬੁਖਾਰ ਚੜ੍ਹ ਗਿਆ ਤੇ ਫਿਰ ਮੈਨੂੰ ਛੁੱਟੀ ਕਰਾਉਣੀ ਪਈ। ਤੇ ਅੱਜ ਵੀ ਮੈਂ ਨਾ ਆਪਣੀ ਲਾਈਵ ਚੰਗੀ ਤਰ੍ਹਾਂ ਲਾਈ ਤੇ ਨਾ ਮੈਂ ਕਿਸੇ ਦੀ ਲਾਈਵ 'ਚ ਜਾ ਪਾਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਹੈ ਨਾ ਧੀ ਪੁੱਤ ਠੀਕ ਨਾ ਹੋਵੇ ਤੇ ਕੁਛ ਵੀ ਚੰਗਾ ਨਹੀਂ ਲੱਗਦਾ ਹੈਗਾ। ਇਸ ਕਰਕੇ ਹਰਜੋਤ ਮਤਲਬ ਕਿ ਸਵੇਰ ਤੋਂ ਸੁੱਤਾ ਸੀ ਤੇ ਸ਼ਾਮੀ 5:30 ਉੱਠਿਆ। ਫਿਰ ਇਹਨੂੰ ਮੈਂ ਦੁੱਧ ਗਰਮ ਕਰਕੇ ਤੇ
ਸੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਅਗਲਾ ਦਿਨ ਹੈ ਅੱਜ ਸੰਡੇ ਦਾ ਤੇ 7 ਵਜੇ ਦਾ ਟਾਈਮ ਹੋ ਗਿਆ ਹੈ ਤੇ ਸ਼ਾਮ ਨੂੰ 3 ਕੁ ਵਜੇ ਨਾ, ਦਿਨ ਚੜ੍ਹੇ ਰਾਤ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ ਗਈ ਸੀ ਤੇ ਪਹਿਲਾਂ ਆਪਾਂ ਬਾਹਰ ਸੁੱਤੇ ਸੀ, ਫਿਰ ਆਪਾਂ ਅੰਦਰ ਆ ਗਏ ਹਾਂ ਤੇ ਹਰਜੋਤ ਸੁੱਤਾ ਹੈ। ਤੇ ਸੋ ਲਾਈਟ ਬੰਦ ਆ ਰਾਤ ਦੀ। ਤੇ ਸੋ ਹੁਣ ਆਪਾਂ ਚਾਹ ਪਾਣੀ ਬਣਾ ਰਹੇ ਹਾਂ। ਮੈਂ ਕੇਸੀ ਇਸ਼ਨਾਨ ਕਰ ਲਿਆ ਸੀ ਤੇ ਹੁਣ ਅਸੀਂ ਚਾਹ ਬਣਾਵਾਂਗੇ। ਚਾਹ ਘੱਟ ਪੀਂਦੇ ਨੇ, ਸੋ ਮੈਂ ਕੌਫੀ ਬਣਾਵਾਂਗੀ। ਸੋ ਇੱਥੇ ਮੈਂ ਕੱਢ ਰਹੀ ਹਾਂ ਫੁੱਲ ਵੜੀਆਂ। ਤੇ ਅੱਜ ਵੈਸੇ ਵੀ ਬਾਰਿਸ਼ ਦਾ ਦਿਨ ਸੀ ਤੇ ਕੁਝ ਨਾ ਕੁਝ ਖਾਣ ਨੂੰ ਦਿਲ ਕਰਦਾ ਹੈ। ਤੇ ਇੱਥੇ ਮੈਂ ਹੁਣ ਫੁੱਲ ਵੜੀਆਂ ਬਣਾਉਂਗੀ। ਇੱਧਰ ਖੀਰ ਬਣ ਰਹੀ ਆ। ਇਹ ਖੀਰ ਆਪਾਂ ਗੁਰਦੁਆਰਾ ਸਾਹਿਬ ਵਿਖੇ ਖੜਨੀ ਆ।
ਤੇ ਸੋ ਹੁਣ ਆਪਾਂ ਫੁੱਲ ਵੜੀਆਂ ਕੱਢਾਂਗੇ, ਮਿਕਸ ਫੁੱਲ ਵੜੀਆਂ ਬਣਾਵਾਂਗੇ ਆਪਾਂ ਮਿਕਸ। ਸੋ ਪਾ ਦਾਂਗੇ ਵਿੱਚ।
ਬਾਕੀ ਮੇਰੇ ਵੀਰ ਭੈਣਾਂ, ਗੁੱਸਾ ਨਾ ਕਰਿਓ ਕੋਈ ਵੀ, ਪਰ ਇੱਕ ਗੱਲ ਹੈਗੀ ਆ ਕਿ ਇੰਨੇ ਜਾਣੇ ਭੈਣ ਭਰਾ ਹੁਕਮਨਾਮਾ ਪਾਉਂਦੇ ਨੇ, ਕਦੇ ਵੀ ਕਿਸੇ ਨੇ ਹੁਕਮਨਾਮਾ ਨੂੰ ਲਾਈਕ ਨਹੀਂ ਕੀਤਾ ਹੈਗਾ। ਸੋ ਪਲੀਜ਼ ਰੱਬ ਨੂੰ ਤਾਂ ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਤਾਂ ਬੜੀ ਦੂਰ ਦੀ ਗੱਲ ਆ। ਕੋਈ ਪਰਮਾਤਮਾ ਦੀ ਬਾਣੀ ਨੂੰ ਵੀ ਲਾਈਕ ਨਹੀਂ ਕਰਦਾ ਹੈਗਾ। ਇਹਨਾਂ ਗੁਰਬਾਣੀ ਨੇ ਹੀ ਤੁਹਾਨੂੰ ਤਾਰਨਾ ਹੈ, ਗੁਰਬਾਣੀ ਨੇ ਹੀ ਤੁਹਾਨੂੰ ਸਵਾਰਨਾ ਹੈ ਤੇ ਅਸੀਂ ਗੁਰਬਾਣੀ ਨੂੰ ਹੀ ਲਾਈਕ ਨਹੀਂ ਕਰਦੇ ਹੈਗੇ, ਹੋਰ ਚੀਜ਼ਾਂ ਨੂੰ ਆਪਾਂ ਲਾਈਕ ਕਰਦੇ ਹਾਂ। ਤੇ ਮੈਂ ਕਦੀ ਵੀ, ਮੈਂ ਇੱਕ ਵੀਰ ਦੀ ਵੀਡੀਓ ਦੇਖਦੀ, ਉਹ ਹੁਕਮਨਾਮਾ ਪਾਉਂਦੇ ਆ, ਕਦੀ ਵੀ ਉਸ ਵੀਡੀਓ ਦੇ ਵਿੱਚ ਉਸ ਹੁਕਮਨਾਮੇ ਦੇ ਨੀਚੇ ਕਦੀ ਵੀ ਵਾਹਿਗੁਰੂ ਦਾ ਕਮੈਂਟ ਵੀ ਨਹੀਂ ਕਦੀ ਕਿਸੇ ਨੇ ਕੀਤਾ। ਤੇ ਕਿੰਨੀ ਮਾੜੀ ਗੱਲ ਆ ਕਿ ਇੱਕ ਨੱਚਣ ਟੱਪਣ ਵਾਲਿਆਂ ਦੇ ਆਪਾਂ ਹੈ ਨਾ ਕਮੈਂਟ 'ਤੇ ਕਮੈਂਟ ਕਰਦੇ ਹਾਂ, ਲਾਈਕ ਵੀ ਇੱਕ ਤੋਂ ਵੱਧ ਕਰ ਦਿੰਦੇ ਹਾਂ, ਪਰ ਹੁਕਮਨਾਮਾ ਗੁਰਬਾਣੀ ਦੀ ਕੋਈ ਵੀ ਵੀਡੀਓ ਹੋਵੇ ਤਾਂ ਉਹਨੂੰ ਲਾਈਕ ਨਹੀਂ ਕਰਦੇ। ਦੇਖੋ, ਅੱਜ ਜੇ ਅਸੀਂ ਬਹੁਤ ਵਧੀਆ ਖਾਂਦੇ ਹਾਂ, ਪੀਂਦੇ ਹਾਂ, ਵਧੀਆ ਟਾਈਮ ਸਾਡਾ ਨਿਕਲਦਾ ਤੇ ਉਸ ਵਾਹਿਗੁਰੂ ਦੇ ਕਰਕੇ ਆ, ਤੇ ਅਸੀਂ ਵਾਹਿਗੁਰੂ ਨੂੰ ਹੀ ਭੁੱਲੇ ਬੈਠੇ ਹਾਂ। ਸਾਡੇ ਅੰਦਰ ਇੰਨਾ ਹੰਕਾਰ ਆ ਗਿਆ ਕਿ ਅਸੀਂ ਵਾਹਿਗੁਰੂ ਨੂੰ ਕੁਛ ਸਮਝਦੇ ਨਹੀਂ ਹਾਂ ਤੇ ਅਸੀਂ ਆਪਣੀ ਹੀ ਦੁਨੀਆ 'ਚ ਜੀਂਦੇ ਹਾਂ ਤੇ ਇੰਨਾ ਨਹੀਂ ਸੋਚਦੇ ਕਿ ਆਪਾਂ ਹੈ ਨਾ ਉਹ ਚੀਜ਼ਾਂ ਨੂੰ ਲਾਈਕ ਕਮੈਂਟ ਕਰਕੇ ਆ ਜਾਂਦੇ ਹਾਂ ਤੇ ਅਸੀਂ ਹੁਕਮਨਾਮੇ ਨੂੰ ਲਾਈਕ ਨਹੀਂ ਕਰਦੇ ਹੈਗੇ, ਕਮੈਂਟ ਤੱਕ ਨਹੀਂ ਕਰਦੇ, ਵਾਹਿਗੁਰੂ ਦੀ ਤੱਕ ਨਹੀਂ ਲਿਖਦੇ ਹੈਗੇ। ਸੋ ਪਲੀਜ਼ ਇਹਨਾਂ ਵੱਲ ਧਿਆਨ ਦਿਆ ਕਰੋ ਕਿ ਆਪਾਂ ਪਹਿਲਾਂ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ, ਉਸ ਤੋਂ ਬਾਅਦ ਆਪਾਂ ਵੀਡੀਓ ਦੇਖੀਏ। ਤੇ ਸੋ ਚਲੋ, ਇੱਦਾਂ ਦੀਆਂ ਗੱਲਾਂ ਹਰ ਇੱਕ ਨੂੰ ਹੈ ਨਾ ਠੀਕ ਨਹੀਂ ਲੱਗਦੀਆਂ ਹੈਗੀਆਂ। ਕਈ ਕਹਿ ਦਿੰਦੇ ਆ ਕਿ ਹੈ ਨਾ ਇਹ ਆ ਗਈਆਂ ਨੇ ਸਾਨੂੰ ਮੱਤਾਂ ਦੇਣ। ਇਸ ਕਰਕੇ ਆਪਾਂ ਕਦੀ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਬੋਲਦੇ ਹੈਗੇ, ਕਿਉਂਕਿ ਕਈ ਵਿੱਚ ਕਮੈਂਟ ਕਈ ਲੋਕ ਬਿਨਾਂ ਸਮਝੇ ਸੋਚੇ ਹੈ ਨਾ ਕਰਨ ਲੱਗ ਪੈਂਦੇ ਆ। ਤੇ ਇਸ ਕਰਕੇ ਸੋ ਇੱਥੇ ਮੈਂ ਹੁਣ ਖੀਰ ਬਣਾਉਣ ਡਈ ਸੀ, ਗੁਰਦੁਆਰਾ ਸਾਹਿਬ ਖੜਨੀ ਸੀ। ਤੇ ਇੱਥੇ ਮੈਂ ਇੱਕ ਸਾਈਡ 'ਤੇ ਕੌਫੀ ਰੱਖੀ ਹੋਈ ਸੀ ਤੇ ਮੈਂ ਕਿਹਾ ਚਲੋ ਹੈ ਨਾ ਕੌਫੀ ਬਣਾ ਦਿੰਦੀ ਹਾਂ, ਚਾਹ ਤੇ ਪੀਂਦੇ ਨਹੀਂ ਆ, ਤੇ ਮੈਂ ਕੌਫੀ ਬਣਾਈ ਸੀ। ਸੋ ਅਸੀਂ ਇੱਥੇ ਹੁਣ ਚੌਲਾਂ ਦੇ ਵਿੱਚੋਂ ਵੰਡ ਜਿਹੜੇ ਸੀ ਉਹ ਚੁਗ ਰਹੇ ਸੀ। ਤੇ ਬਾਕੀ ਕੋਈ ਵੀ ਇਸ ਚੀਜ਼ ਦਾ ਗੁੱਸਾ ਨਾ ਕਰਿਓ ਕਿ ਮੈਂ ਇਹ ਸੋਚਿਆ ਕਿ ਇੱਕ ਹੁਕਮਨਾਮੇ 'ਤੇ ਕਮੈਂਟ ਨਹੀਂ ਕਰਦੇ। ਸੋ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਮੈਂ ਬਹੁਤ ਇਹ ਚੀਜ਼ ਨੋਟ ਕੀਤੀ ਆ, ਬਿਨਾਂ ਵੀਡੀਓ ਦੇਖੇ ਕਮੈਂਟ ਕਰ ਦਿੰਦੇ, ਲਾਈਕ ਕਰ ਦਿੰਦੇ। ਜੇ ਤੁਸੀਂ ਵੀਡੀਓ ਵੋਚ ਕਰਦੇ ਹੁੰਦੇ ਤਾਂ ਵੋਚ ਟਾਈਮ ਕਿਤੇ ਦਾ ਕਿਤੇ ਬੰਦੇ ਦਾ ਪਹੁੰਚ ਜਾਂਦਾ ਹੈ, ਪਰ ਵੀਡੀਓ ਵੋਚ ਹੀ ਨਹੀਂ ਕਰਦੇ। ਬਿਨਾਂ ਵੋਚ ਕੀਤੇ ਤੁਸੀਂ ਕਮੈਂਟ ਕਰ ਦਿੰਦੇ ਹੋ।
ਤੇ ਉੱਥੇ ਸਭ ਪਤਾ ਲੱਗਦਾ ਹੈ ਕਿ ਕੌਣ ਵਾਚ ਕਰਦਾ ਹੈ, ਕਿੰਨਾ ਟਾਈਮ ਵਾਚ ਕਰਦਾ ਹੈ ਵੀਡੀਓ। ਸੋ ਜੇ ਕਿਸੇ ਨੂੰ ਹੈ ਨਾ ਤੁਸੀਂ ਦੇਖ ਰਹੇ ਹੋ ਉਹਦੀ ਵੀਡੀਓ, ਉਹਦੀ ਮਿਹਨਤ, ਤਾਂ ਫੁੱਲ ਵਾਚ ਕਰਿਆ ਕਰੋ। ਸੋ ਮਿਲਦੇ ਅਗਲੀ ਨੈਕਸਟ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।